ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਕਰ ਰਹੇ ਹਾਂ ਤੇ ਅੱਜ ਮਹੱਲੇ ਪਹਿਲੇ ਕੇ ਸਵਈਏ ਸ਼ੁਰੂ ਹੋਣ ਜਾ ਰਹੇ ਨੇ। ਸਵਈਏ ਮਹੱਲੇ ਪਹਿਲੇ ਕੇ, ਕਈ ਸੰਗਤਾਂ ਇਸ ਨੂੰ ਮਹੱਲੇ ਕੇ ਪਹਿਲੇ ਕੇ ਪਹਿਲਾ ਉਚਾਰਨ ਕਰ ਜਾਂਦੀਆਂ। ਜਿਹੜਾ ਆ ਗਿਣਤੀ ਵਾਲਾ ਏਕਾ ਲਿਖਿਆ ਹੈ, ਇਹ ਨਹੀਂ ਉਚਾਰਨਾ। ਸਵਈਏ ਮਹੱਲੇ ਪਹਿਲੇ ਕੇ ਇੱਕ ਓੰਕਾਰ, ਇਸ ਤਰ੍ਹਾਂ ਪੜ੍ਹਨਾ। ਇਹ ਜਿਹੜਾ ਗਿਣਤੀ ਵਾਲਾ ਲਿਖਿਆ ਹੈ, ਜੇ ਇਹ ਪਹਿਲਾਂ ਆਵੇ, ਗਿਣਤੀ ਵਾਲਾ ਸ਼ਬਦ ਲਿਖਿਆ ਹੋਇਆ ਲਗਾ ਮਾਤਰਾ, ਜੇ ਪਹਿਲਾਂ ਆ ਜੇ ਇੱਥੇ, ਫਿਰ ਉਚਾਰਨ ਹੋਵੇਗਾ। ਜੇ ਇਹ ਗਿਣਤੀ ਵਾਲਾ ਸ਼ਬਦ ਪਿਛਲੇ ਪਾਸੇ ਆਉਂਦਾ ਹੈ, ਫਿਰ ਉਚਾਰਨ ਨਹੀਂ ਹੋਵੇਗਾ। ਜੇ ਇਹ ਸ਼ਬਦ ਗਿਣਤੀ ਵਾਲਾ ਏਕਾ ਦੂਆ ਤੀਆ ਪਹਿਲਾਂ ਆਉਂਦਾ ਇਹਨਾਂ ਅੱਖਰਾਂ ਤੋਂ ਪਹਿਲਾਂ, ਫਿਰ ਉਚਾਰਨ ਹੋਣਾ ਸੀ ਨੇ। ਇਹ ਪਿਛਲੇ ਪਾਸੇ ਆਣ ਕਰਕੇ ਉਚਾਰਨ ਨਹੀਂ ਹੋਵੇਗਾ। ਤੇ ਪੜ੍ਹਨਾ ਇਸ ਦਾ ਸਵਈਏ ਮਹੱਲੇ ਪਹਿਲੇ ਕੇ, ਇਸ ਤਰ੍ਹਾਂ ਪੜ੍ਹਨਾ। ਅਗਲਾ ਜਿਹੜਾ ਇਹ ਅੰਕ ਇਹ ਨਹੀਂ ਬੋਲਣਾ। ਕਈ ਗ੍ਰੰਥੀ ਸਿੰਘ ਵੀ ਬੋਲਦੇ ਨੇ, ਉਹ ਇਹ ਪੜ੍ਹ ਕੇ ਚੱਲ ਜਾਂਦੇ ਨਾਲ, ਪਰ ਸ਼ੁੱਧ ਉਚਾਰਨ ਹੈ ਸਵਈਏ ਮਹੱਲੇ ਪਹਿਲੇ ਕੇ। ਠੀਕ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਮਨ ਮਨ ਤੇ ਬਿਸਰਾਮ ਹੈ। ਪੁਰਖ ਧਿਆਏ ਵਰ ਦਾਤਾ, ਸੰਤ ਸਹਾਰ ਸਹਾਰ ਤੇ ਬਿਸਰਾਮ ਹੈ। ਸਦਾ ਵਿਖਿਆਤਾ, ਤਾਸ ਚਰਨ ਚਰਨ ਤੇ ਬਿਸਰਾਮ ਹੈ। ਲੈ ਹਿਰਦੈ ਬਸਾਵੋ ਬਸਾਵੋ
ਬਸਾਵੋ।
ਹਾਂ, ਮੂੰਹ ਖੋਲ ਕੇ ਉਚਾਰਨ ਹੋਵੇਗਾ। ਵਾਵਾ ਤੇ ਊੜੇ ਔਂਕੜ ਹੈ, ਬਸਾਵੋ। ਤਉ ਪਰਮ ਗੁਰੂ ਨਾਨਕ, ਨਾਨਕ ਤੇ ਬਿਸਰਾਮ। ਗੁਣ ਗਾਵੋ ਗਾਵੋ ਗੁਣ ਪਰਮ ਗੁਰੂ ਸੁਖ ਸਾਗਰ, ਸਾਗਰ ਤੇ ਬਿਸਰਾਮ ਹੈ। ਦੁਰਤ ਨਿਵਾਰਨ ਸ਼ਬਦ ਸਰੇ, ਗਾਵਹਿ ਗੰਭੀਰ ਧੀਰ ਮਤ ਸਾਗਰ, ਸਾਗਰ ਤੇ ਬਿਸਰਾਮ ਹੈ। ਜੋਗੀ ਜੰਗਮ ਧਿਆਨ ਧਰੇ, ਗਾਵਹਿ ਇੰਦਰਾਦ, ਇੰਦਰਾਦ ਬੋਲਣਾ ਹੈ। ਈੜੀ ਸਿਹਾਰੀ ਆ, ਦੱਦਾ ਹੈ ਤੇ ਜਿਹੜਾ ਰਰ ਲੱਗਾ ਹੈ, ਇਹ ਰਾਰੇ ਨੂੰ ਕੰਨਾ ਬਣ ਜਾਣਾ ਹੈ। ਇੰਦਰਾਦ ਭਗਤ ਪ੍ਰਹਿਲਾਦਕ, ਪ੍ਰਹਿਲਾਦਕ ਇੱਥੇ ਵਿਸਰਾਮ ਹੈ।
ਪ੍ਰਹਿਲਾਦਿਕ,
ਆਤਮ ਰਸ ਜਿਨ ਜਾਣਿਓ ਕਬ ਕਲ ਸੁਜਸ ਗਾਵੋ ਗੁਰ ਨਾਨਕ, ਇੱਥੇ ਵਿਸਰਾਮ ਹੈ। ਕੱਲ ਭਾਰਾ ਬੋਲਣਾ ਹੈ, ਕਬ ਪੋਲਾ ਬੋਲਣਾ ਹੈ। ਕੱਲ ਤੇ ਜ਼ੋਰ ਲਾ ਕੇ ਬੋਲਣਾ ਹੈ, ਠੀਕ ਆ, ਇਹ ਭੱਟ ਦਾ ਨਾਮ ਹੈ।
ਕਬ ਕਲ ਸੁਜਸ ਗਾਵੋ ਗੁਰ ਨਾਨਕ, ਇੱਥੇ ਵਿਸਰਾਮ ਹੈ। ਰਾਜ ਜੋਗ ਜਿਨ ਮਾਣਿਓ, ਮਾਣਿਓ ਉਚਾਰਨ ਕਰਨਾ, ਇੱਥੇ ਊੜੇ ਦਾ ਜਿਹੜਾ ਮੂੰਹ ਖੁੱਲ੍ਹਾ ਹੈ, ਮਾਣਿਓ। ਗਾਵਹਿ ਜਨਕਾਦ ਜੁਗਤ ਜੋਗੇਸ਼ਵਰ, ਜੋਗੇਸ਼ਵਰ ਇੱਥੇ ਜੱਜੇ ਨੂੰ ਹੋੜਾ ਲੱਗਾ ਹੈ, ਇਹ ਧਿਆਨ ਰੱਖਣਾ ਕਿ ਔਂਕੜ ਨਾ ਲੱਗੇ। ਜੋਗੇਸ਼ਵਰ, ਹਾਂ।
ਜੋਗੇਸ਼ਵਰ।
ਹਰ ਰਸ ਪੂਰਨ ਸਰਬ ਕਲਾ, ਗਾਵਹਿ ਸਨਕਾਦ ਸਾਧ ਸਿਧਾਦਿਕ, ਸਿਧਾਦਿਕ ਇੱਥੇ ਵਿਸਰਾਮ ਹੈ ਤੇ ਦੱਦੇ ਨੂੰ ਸਿਹਾਰੀ ਲੱਗੀ ਹੈ, ਉਚਾਰਨ ਹੋਵੇਗੀ ਸਿਧਾਦਿਕ।
ਸਿਧਾਦਿਕ।
ਹਾਂ। ਮੁਨ ਜਨ ਗਾਵੈ ਗਾਵਹਿ ਅਛਲ ਛਲਾ, ਅਛਲ ਬੋਲਣਾ ਜਿਹੜਾ ਐੜਾ ਲੱਗਾ ਇਹ ਸੰਬੰਧਕ ਹੋਵੇਗਾ, ਅਛਲ ਨਹੀਂ ਪੜਨਾ, ਅਛਲ ਛਲਾ ਨਹੀਂ ਉਚਾਰਨ ਕਰਨਾ, ਇਹ ਪੜਨਾ ਅਛਲ ਛਲਾ।
ਅਛਲ ਛਲਾ।
ਹਾਂ। ਗਾਵੈ ਗੁਣ ਧੂਮ ਅਟਲ ਮੰਡਲ ਵੈ, ਮੰਡਲ ਵੈ ਇੱਥੇ ਵਿਸਰਾਮ ਹੈ ਤੇ ਵਾਵੇ ਦਲਾਵਾਂ ਲੱਗੀਆਂ, ਧਿਆਨ ਦੇਣਾ। ਮੰਡਲ ਵੈ, ਮੰਡਲ ਵੇ ਨਹੀਂ ਪੜਨਾ, ਮੰਡਲ ਵੈ।
ਮੰਡਲ ਵੈ, ਮੰਡਲ ਵੈ।
ਹਾਂ, ਇਕੱਠੇ ਪੜਨਾ ਮੰਡਲ ਵੈ। ਭਗਤ ਭਾਏ ਰਸ ਜਾਣਿਓ, ਕਬ ਕਲ ਸੁਜਸ ਗਾਵੋ ਗੁਰ ਨਾਨਕ, ਨਾਨਕ ਤੇ ਵਿਸਰਾਮ ਹੈ। ਕਲ ਇਹ ਭਾਰਾ ਬੋਲਣਾ ਹੈ, ਇਹ ਭੱਟ ਦਾ ਨਾਮ ਹੈ। ਕਬ ਕਲ ਸੁਜਸ ਗਾਵੋ ਗੁਰ ਨਾਨਕ, ਨਾਨਕ ਤੇ ਵਿਸਰਾਮ ਹੈ। ਰਾਜ ਜੋਗ ਜਿਨ ਮਾਣਿਓ, ਊੜੇ ਦਾ ਮੂੰਹ ਖੁੱਲ੍ਹਾ ਹੈ, ਮਾਣਿਓ।
ਮਾਣਿਓ।
ਹਾਂ। ਗਾਵਹਿ ਕਪਲਾਦ ਆਦ ਜੋਗੇਸ਼ਵਰ, ਇੱਥੇ ਜੱਜੇ ਨੂੰ ਹੋੜਾ ਲੱਗਾ ਹੈ, ਜੋਗੇਸ਼ਵਰ।
ਜੋਗੇਸ਼ਵਰ।
ਹਾਂ, ਇੱਥੇ ਵਿਸਰਾਮ ਹੈ। ਅਪਰੰਪਰ ਅਵਤਾਰ ਵਰੋ, ਅਪਰੰਪਰ ਅਵਤਾਰ ਵਰੋ। ਗਾਵੈ ਜਮਦਗਨ ਪਰਸ ਰਾਮੇਸ਼ਵਰ, ਇੱਥੇ ਵਿਸਰਾਮ। ਇਹ ਇਕੱਠਾ ਹੀ ਪੜ੍ਹਨਾ ਹੈ, ਜੇ ਸਮਝ ਨਹੀਂ ਲੱਗੀ ਤੇ ਇਸ ਦਾ ਉਚਾਰਨ ਹੈ ਪਰਸਰਾਮੇਸ਼ਵਰ।
ਪਰਸਰਾਮੇਸ਼ਵਰ।
ਹਾਂ, ਪਰਸਰਾ ਅੱਡ ਕਰ ਦੋ, ਮੇਸੁਰ ਅੱਡ ਕਰ ਦੋ, ਫਿਰ ਇਹਨੂੰ ਇਕੱਠਾ ਹੀ ਉਚਾਰਨ ਕਰੋ, ਪਰਸਰਾਮੇਸ਼ਵਰ।
ਪਰਸਰਾਮੇਸ਼ਵਰ।
ਹਾਂ, ਇੱਥੇ ਵਿਸਰਾਮ ਲਾਉਣਾ ਹੈ। ਕਾਰ ਕੁਠਾਰ ਰਗ ਤੇਜ ਹਰਿਓ, ਉਦੋਂ ਉਦੋਂ ਬੋਲਣਾ, ਊੜੇ ਔਂਕੜ ਧੱਦੇ ਨੂੰ ਕਨੌੜਾ ਲੱਗਾ, ਉਦੋਂ।
ਉਦੋਂ।
ਹਾਂ, ਉਦੋਂ ਅਕਰੂਰ, ਅਕਰੂਰ ਉਚਾਰਨ ਕਰਨਾ। ਐੜਾ ਕੱਕਾ ਤੇ ਪੈਰ ਵਿੱਚ ਰਾਰਾ ਵੀ ਲੱਗਾ ਤੇ ਦਲੈਂਕੜਾਂ ਵੀ ਲੱਗੀਆਂ। ਜਿਹੜਾ ਪੈਰ ਵਿੱਚ ਰਾਰਾ ਲੱਗਾ ਹੈ, ਇਹ ਦਲੈਂਕੜਾ ਇੱਥੇ ਰਾਰੇ ਦੇ ਲੱਗ ਜਾਣੀ ਹੈ। ਜਿਹੜਾ ਦੂਜਾ ਰਾਰਾ ਲੱਗਣਾ ਜਾ ਕੇ ਪੈਰ ਵਾਲਾ, ਉਹਦੇ ਜਾ ਕੇ ਇਹ ਦਲੈਂਕੜਾ ਲੱਗ ਜਾਣੀ ਹੈ। ਉਦੋਂ ਅਕਰੂਰ ਬਿਦਰ ਗੁਣ ਗਾਵੈ, ਗਾਵੈ ਤੇ ਵਿਸਰਾਮ।
ਸਰਬਾਤਮ ਜਿਨ ਜਾਣਿਓ, ਕਬ ਕਲ ਸੁਜਸ ਗਾਵੋ ਗੁਰ ਨਾਨਕ, ਇੱਥੇ ਵਿਸਰਾਮ। ਰਾਜ ਜੋਗ ਜਿਨ ਮਾਣਿਓ, ਗਾਵਹਿ ਗੁਣ ਬਰਨ ਚਾਰ ਖਟ ਦਰਸ਼ਨ, ਦਰਸ਼ਨ ਤੇ ਵਿਸਰਾਮ ਹੈ। ਬ੍ਰਹਮਾਦਿਕ ਸਿਮਰੰਤ ਗੁਣਾ, ਗਾਵੈ ਗੁਣ ਸੀਸ ਸਹਸ ਜਿਹਬਾ ਰਸ, ਇੱਥੇ ਵਿਸਰਾਮ ਹੈ। ਆਦ ਅੰਤ ਲਿਵ ਲਾਗ ਧੁਨਾ, ਧੁਨਾ ਬੋਲਣਾ, ਧੁਨਾ ਨਹੀਂ ਬੋਲਣਾ, ਧੁਨਾ।
ਧੁਨਾ।
ਹਾਂ। ਗਾਵੈ ਗੁਣ ਮਹਾਦੇਵ ਬੈਰਾਗੀ, ਮਹਾਦੇਵ ਬੈਰਾਗੀ, ਬੈਰਾਗੀ ਤੇ ਜਿਨ ਧਿਆਨ ਨਿਰੰਤਰ ਜਾਣਿਓ, ਕਬ ਕਲ, ਇਹ ਜਿਹੜਾ ਕਲ ਸ਼ਬਦ ਆਉਂਦਾ ਸਾਰੇ ਭਾਰੇ ਬੋਲਣੇ ਨੇ।
ਵਿਸਰਾਮ।
ਕਬ ਕਲ, ਕਬ ਜਿਹੜਾ ਆਉਂਦਾ ਇਹ ਪੋਲਾ ਬੋਲਣਾ, ਇਹ ਜਿਹੜਾ ਕਲ ਆਉਂਦਾ ਇਹ ਭਾਰਾ ਬੋਲਣਾ। ਕਬ ਕਲ ਸੁਜਸ ਗਾਵੋ ਗੁਰ ਨਾਨਕ, ਇੱਥੇ ਵਿਸਰਾਮ ਹੈ। ਰਾਜ ਜੋਗ ਜਿਨ ਮਾਣਿਓ, ਲੱਗੀ ਸਮਝ?
ਹਾਂਜੀ।
ਰਾਜ ਜੋਗ ਮਾਣਿਓ, ਇੱਥੇ ਵਿਸਰਾਮ ਹੈ। ਬਸਿਓ ਨਿਰਵੈਰ ਰਿਦੰਤਰ, ਰਿਦੰਤਰ। ਸ੍ਰੇਸ਼ਟ ਸਗਲ ਉਦਰੀ, ਨਾਮ ਲੈ ਧਰਿਓ ਨਿਰੰਤਰ, ਉਦਰੀ ਤੇ ਵਿਸਰਾਮ। ਗਾਵਹਿ ਸਨਕਾਦ ਆਦ, ਇੱਥੇ ਵਿਸਰਾਮ। ਜਨਕਾਦ ਜੁਗ ਹੈ ਲਗ, ਜੁਗ ਹੈ ਲਗ। ਧੰਨ ਧੰਨ ਗੁਰ ਧੰਨ, ਧੰਨ ਤੇ ਵਿਸਰਾਮ ਹੈ। ਧੰਨ ਧੰਨ ਗੁਰ ਧੰਨ, ਜਨਮ ਸਕਿਆਥ ਭਲੋ ਜਗ, ਸਕਿਆਥ ਬੋਲਣਾ।
ਸਕਿਆਥ।
ਹਾਂ, ਜਿਹੜਾ ਜਈਆ ਨੇ ਐੜਾ ਬਣ ਜਾਣਾ। ਸਕਿਆਥ, ਸਕਿਆਥ ਭਲੋ, ਇੱਥੇ ਮੂੰਹ ਖੁੱਲੇਗਾ, ਲੱਲੇ ਦੇ ਕਨੌੜਾ ਲੱਗਾ, ਭਲੋ, ਹਾਂ, ਭਲੋ ਜਗ।
ਸਕਿਆਥ, ਭਲੋ।
ਪਾਤਾਲ ਪੁਰੀ ਜੈਕਾਰ ਧੁਨ, ਪਾਤਾਲ, ਪਤਾਲ ਨਹੀਂ ਬੋਲਣਾ, ਇਹ ਪੱਪੇ ਨੂੰ ਕੰਨਾ ਲੱਗਾ ਹੈ, ਪਾਤਾਲ।
ਪਾਤਾਲ।
ਪੁਰੀ ਜੈਕਾਰ ਧੁਨ, ਇੱਥੇ ਵਿਸਰਾਮ ਹੈ। ਕਬ ਜਨ ਕਲ, ਫਿਰ ਕਾਲੇ ਭਾਰਾ। ਵਖਾਣਿਓ, ਵਖਾਣਿਓ,
ਵਖਾਣਿਓ।
ਹਰ ਨਾਮ ਰਸਕ ਨਾਨਕ ਗੁਰ, ਇੱਥੇ ਵਿਸਰਾਮ ਹੈ। ਰਾਜ ਜੋਗ ਤੈ ਮਾਣਿਓ, ਸਤਜੁਗ ਤੈ ਮਾਣਿਓ, ਇੱਥੇ ਵਿਸਰਾਮ ਹੈ। ਛਲਿਓ ਬਲ ਬਾਵਣ ਭਾਇਓ, ਤ੍ਰੇਤੈ ਤੈ ਮਾਣਿਓ, ਮਾਣਿਓ ਤੇ ਵਿਸਰਾਮ ਹੈ। ਤ੍ਰੇਤੈ ਉਚਾਰਨ ਕਰਨਾ ਹੈ, ਤ੍ਰੇਤੈ, ਹਾਂ, ਤੈ ਮਾਣਿਓ।
ਤ੍ਰੇਤੈ।
RAM ਰਘਵੰਸ ਕਹਾਇਓ, ਕਹਾਇਓ। ਦੁਆਪਰ ਕ੍ਰਿਸ਼ਨ ਮੁਰਾਰ, ਇੱਥੇ ਵਿਸਰਾਮ ਹੈ। ਕੰਸ ਕਿਰਤਾਰਥ ਕੀਓ, ਉਗਰ ਸੈਣ ਕੋ ਰਾਜ, ਅਭੈ ਭਗਤੈ ਜਨ ਦਿਓ। ਅਭੈ ਉਚਾਰਨ ਕਰਨਾ। ਕਈ ਸੰਗਤਾਂ ਪੜ੍ਹ ਜਾਂਦੀ ਅਭੈ, ਅਭੈ ਉਚਾਰਨ ਨਹੀਂ ਕਰਨਾ, ਜਿਹੜਾ ਐੜਾ ਹੈ ਇਹ ਸੰਬੰਧਕ ਲਾ ਕੇ ਉਚਾਰਨ ਹੋਵੇਗਾ ਅਭੈ।
ਅਭੈ।
ਭਗਤ ਹੈ ਜਨ ਦਿਓ, ਕਲਯੁਗ ਪਰਮਾਨ ਨਾਨਕ ਗੁਰ, ਇੱਥੇ ਵਿਸਰਾਮ। ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬ ਚਲ ਅਟਲ, ਅਟਲ ਤੇ ਵਿਸਰਾਮ। ਆਦ ਪੁਰਖ ਫੁਰਮਾਇਓ, ਗੁਣ ਗਾਵੈ ਰਵਿਦਾਸ, ਰਵਿਦਾਸ ਤੇ ਵਿਸਰਾਮ ਹੈ, ਇਹਨੂੰ ਰਵਿਦਾਸ ਨਹੀਂ ਪੜ੍ਹਨਾ, ਰਵਿਦਾਸ ਰਾਰਾ ਤੇ ਬਾਵੇ ਨੂੰ ਸਿਹਾਰੀ ਏ। ਰਵਿਦਾਸ ਤਾਂ ਬਣੇਗਾ ਜੇ ਬਿਹਾਰੀ ਹੋਵੇਗੀ। ਰਵਿਦਾਸ।
ਰਵਿਦਾਸ।
ਭਗਤ ਜੈਦੇਵ ਤ੍ਰਿਲੋਚਨ, ਨਾਮਾ ਭਗਤ ਕਬੀਰ, ਇੱਥੇ ਵਿਸਰਾਮ। ਸਦਾ ਗਾਵਹਿ ਸਮਲੋਚਨ, ਭਗਤ ਬੇਨ ਗੁਣ ਰਵੈ, ਇੱਥੇ ਵਿਸਰਾਮ। ਸਹਿਜ ਆਤਮ ਰੰਗ ਮਾਣੈ, ਜੋਗ ਧਿਆਨ ਗੁਰ ਗਿਆਨ ਬਿਨਾ, ਬਿਨਾ ਤੇ ਵਿਸਰਾਮ। ਪ੍ਰਭ ਅਵਰ ਨਾ ਜਾਣੈ, ਸੁਖ ਦੇਉ ਪ੍ਰੀਖਤ ਗੁਣ ਰਵੈ, ਰਵੈ ਤੇ ਵਿਸਰਾਮ। ਗੌਤਮ ਰਿਖ ਜਸ ਗਾਇਓ ਪ੍ਰੀਖਤ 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 ਜਿਹੜਾ ਇੱਥੇ ਖੱਖੇ ਦੇ ਪੈਰ ਵਿੱਚ ਯਈਆ ਲੱਗਾ, ਇਹਨੇ ਐੜਾ ਬਣ ਜਾਣਾ। ਪ੍ਰੀਖਤ ਹਾਂ, ਗੁਣ ਰਵੈ ਗੌਤਮ ਰਿਖ ਜਸ ਗਾਇਓ, ਕਬ ਕਲ ਸੁਜਸ ਨਾਨਕ ਗੁਰ, ਨਿਤ ਨਵਤਨ ਜਗ ਛਾਇਓ।
ਪ੍ਰੀਖਤ।
ਲੱਗੀ ਸਮਝ? ਗੁਣ ਗਾਵਹਿ ਪਾਇਆਲ,
ਪਾਇਆਲ।
ਪੱਪੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਲੱਲਾ, ਪਾਇਆਲ, ਇੱਥੇ ਵਿਸਰਾਮ ਹੈ। ਭਗਤ ਨਾਗਾਦ ਭੁਯੰਗਮ, ਭੁਯੰਗਮ ਹਾਂ, ਮਹਾਦੇਵ ਗੁਣ ਰਵੈ, ਇੱਥੇ ਵਿਸਰਾਮ ਹੈ।
ਭੁਯੰਗਮ।
ਸਦਾ ਜੋਗੀ ਜਤ ਜੰਗਮ, ਗੁਣ ਗਾਵੈ ਮੁਨ ਬਿਆਸ, ਬੱਬੇ ਸਿਹਾਰੀ ਐੜੇ ਕੰਨਾ ਬਿਆਸ। ਜਿਨ ਵੇਦ ਵਿਆਕਰਨ ਵਿਚਾਰਿਆ, ਬੱਬੇ ਸਿਹਾਰੀ ਐੜੇ ਕੰਨਾ ਵਿਆਕਰਨ ਵਿਚਾਰਿਆ, ਬੱਬੇ ਨੂੰ ਬਿਹਾਰੀ ਚੱਚੇ ਕੰਨਾ ਰਾਰੇ ਸਿਹਾਰੀ ਐੜਾ ਮੁਕਤਾ ਹੈ। ਇਹ ਵਿਚਾਰਿਆ ਨਹੀਂ ਪੜਨਾ ਕਿ ਵਿਚਾਰਿਆ ਪੜਾਂਗੇ ਤੇ ਇੱਥੇ ਜਿਹੜਾ ਐੜਾ ਮੁਕਤਾ ਨੂੰ ਕੰਨਾ ਲੱਗੇਗਾ। ਵਿਚਾਰ
ਵਿਚਾਰ।
ਹਾਂ, ਇੰਨਾ ਕੁ ਬੋਲਣਾ ਕਿ ਜਿਹੜਾ ਐੜਾ ਮੁਕਤਾ ਲੱਗੇ। ਬ੍ਰਹਮਾ ਗੁਣ ਉਚਰੈ, ਜਿਨ ਹੁਕਮ ਸਭ ਸ੍ਰਿਸ਼ਟ ਸਵਾਰੀ।
ਸਵਾਰੀ।
ਹਾਂ, ਸਵਾਰੀ
ਸਵਾਰੀ।
ਬਸ ਇਸ ਤਰ੍ਹਾਂ ਬੋਲਣਾ ਕਿ ਐੜਾ ਮੁਕਤਾ ਲੱਗੇ। ਬ੍ਰਹਮੰਡ ਖੰਡ ਪੂਰਨ ਬ੍ਰਹਮ, ਗੁਣ ਨਿਰਗੁਣ ਸਮ ਜਾਣਿਓ, ਬ੍ਰਹਮ ਤੇ ਵਿਸਰਾਮ ਹੈ। ਜਪ ਕਲ ਸੁਜਸ ਨਾਨਕ ਗੁਰ, ਗੁਰ ਤੇ ਵਿਸਰਾਮ ਹੈ। ਸਹਿਜ ਜੋਗ ਜਿਨ ਮਾਣਿਓ। ਸਮਝ ਲੱਗੀ ਸਾਰੀ?
ਹਾਂਜੀ।
ਗੁਣ ਗਾਵਹਿ ਨਵਨਾਥ, ਇੱਥੇ ਵਿਸਰਾਮ ਹੈ। ਧੰਨ ਗੁਰ ਸਾਚ ਸਮਾਇਓ, ਸਮਾਇਓ। ਮਾਧਾਤਾ ਗੁਣ ਰਵੈ, ਰਵੈ ਤੇ ਵਿਸਰਾਮ। ਜੇਨ ਚੱਕਰਵੈ ਕਹਾਇਓ, ਚੱਕਰਵੈ ਕਹਾਇਓ। ਗੁਣ ਗਾਵੈ ਬਲ ਰਾਉ, ਰਾਉ ਤੇ ਵਿਸਰਾਮ ਹੈ। ਸਪਤ ਪਾਤਾਲ ਬਸੰਤੋ, ਬਸੰਤੋ ਕਨੌੜਾ ਲੱਗਾ, ਧਿਆਨ ਦੇਣਾ।
ਬਸੰਤੋ।
ਭਰਥਰ ਗੁਣ ਉਚਰੈ, ਇੱਥੇ ਵਿਸਰਾਮ। ਸਦਾ ਗੁਰ ਸੰਗ ਰਹੰਤੋ, ਹਾਂ, ਦੂਰਬਾ ਪਰੂਰੋ ਅੰਗਰੈ, ਪਰੂਰੋ ਅੰਗਰੈ।
ਰਹੰਤੋ।
ਅੰਗਰੈ ਤੇ ਵਿਸਰਾਮ ਹੈ। ਗੁਣ ਨਾਨਕ ਜਸ ਗਾਇਓ, ਕਬ ਕਲ ਸੁਜਸ ਨਾਨਕ ਗੁਰ, ਗੁਰ ਤੇ ਵਿਸਰਾਮ ਹੈ। ਘਟ ਘਟ ਸਹਿਜ ਸਮਾਇਓ, ਕਬ ਕਲ ਸੁਜਸ ਨਾਨਕ ਗੁਰ, ਗੁਰ ਤੇ ਵਿਸਰਾਮ, ਘਟ ਘਟ ਸਹਿਜ ਸਮਾਇਓ। ਸਮਝ ਲੱਗੀ ਸਾਰੀ?
ਹਾਂਜੀ।
ਆਪਣੀ ਸਵਈਆਂ ਦੀ, ਪਹਿਲੇ ਸਵਈਆਂ ਦੀ ਇੱਥੇ ਤੱਕ ਸੰਥਿਆ ਸੰਪੂਰਨ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।